ਸੋ ਬਹੁਤ ਸਵਾਗਤ ਹੈ ਜੀ canada ਔਰ ਸਪਾਊਸ visa. ਸੋ ਸਪਾਊਸ visa ਨੂੰ ਲੈ ਕੇ ਮਹੱਤਵਪੂਰਨ ਅਪਡੇਟ ਇੱਕ ਵਾਰੀ ਫੇਰ ਸਾਡੇ ਨਾਲ ਸਾਂਝਾ ਕਰਨਗੇ ਜਗਪ੍ਰੀਤ ਸਿੰਘ। ਸੋ canada ਦੇ ਲਈ ਜੇ ਗੱਲ ਕਰੀਏ ਤੇ ਸਪਾਊਸ visa ਦੀਆਂ ਕੀ requirements ਨੇ, australia, uk, ਇਹ ਸਾਰੀਆਂ ਗੱਲਾਂ ਬਾਤਾਂ ਸਾਡੇ ਨਾਲ ਜਗਪ੍ਰੀਤ ਸਿੰਘ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਸਾਂਝੀ ਕਰਨਗੇ। ਸੋ ਸਤਿ ਸ਼੍ਰੀ ਅਕਾਲ ਜਗਪ੍ਰੀਤ ਜੀ, ਕਰਿਓ ਵਿਸਥਾਰ।
ਬਹੁਤ ਸਾਰੇ ਸਟੂਡੈਂਟਸ ਦੀਆਂ ਕੁਐਰੀਜ਼ ਆਉਂਦੀਆਂ ਨੇ ਸਪਾਊਸ visa ਦੇ ਨਾਲ। ਜਦੋਂ ਅਸੀਂ canada ਦੇਖਦੇ ਹਾਂ ਤਾਂ ਸਟੂਡੈਂਟ ਗ੍ਰੈਜੂਏਟ ਚਾਹੀਦਾ ਹੈ, ਛੇ ਪੁਆਇੰਟ ਪੰਜ ਨਾਟ ਲੈਸ ਦੈਨ ਛੇ ਸਕੋਰ ਚਾਹੀਦਾ ਹੈ, ਮਾਸਟਰਸ ਪ੍ਰੋਗਰਾਮ 'ਚ ਐਡਮਿਸ਼ਨ ਚਾਹੀਦੀ ਹੈ। uk ਦੇ ਵਿੱਚ ਦੇਖਦੇ ਹਾਂ ਤਾਂ ਮਾਸਟਰਸ ਇਨ ਰਿਸਰਚ ਤੁਸੀਂ ਵਿਦ ielts, ਵਿਦਆਊਟ ielts ਦੋਨੋਂ ਤਰੀਕੇ ਨਾਲ ਕਰ ਸਕਦੇ ਹੋ। ਗ੍ਰੈਜੂਏਸ਼ਨ 'ਚ ਤੁਹਾਡੇ ਕੋਲ ਪਚਵੰਜਾ ਪਰਸੈਂਟ ਨੰਬਰ ਚਾਹੀਦੇ। ਬਟ ਬਹੁਤ ਸਾਰਾ ਸਟੂਡੈਂਟ ਇਦਾਂ ਦਾ ਹੁੰਦਾ ਹੈ ਜਿਨ੍ਹਾਂ ਸਟੂਡੈਂਟਸ ਦੇ ਕੋਲ ਪਲੱਸ ਟੂ ਕੁਆਲੀਫਿਕੇਸ਼ਨ ਹੈ, ਉਹ ਗ੍ਰੈਜੂਏਟ ਨਹੀਂ ਨੇ ਔਰ ਨਾਲ ਦੀ ਨਾਲ ਉਹਨਾਂ ਨੇ ielts ਜਾਂ pte ਵੀ ਨਹੀਂ ਕੀਤਾ, ਦੋ, ਚਾਰ, ਪੰਜ ਸਾਲ ਦਾ ਗੈਪ ਹੋ ਚੁੱਕਾ ਹੈ, ਮੈਰਿਡ ਨੇ, ਉਹਨਾਂ ਦੇ ਲਈ ਸਭ ਤੋਂ ਬੈਸਟ ਆਪਸ਼ਨ ਹੈ Finland। Finland ਜਾਣ ਦਾ ਬੈਨੀਫਿਟ ਕੀ ਹੈ ਕਿ ਇੱਥੇ ਤੁਹਾਡੇ ਸਪਾਊਸ ਨੂੰ ਫੁੱਲ time ਵਰਕ ਰਾਈਟਸ ਮਿਲਦੇ ਨੇ, ਚਾਰ ਸਾਲ ਦਾ ਲੀਗਲ ਸਟੇ ਤੁਹਾਨੂੰ ਉੱਥੋਂ ਦੀ ਰੈਜ਼ੀਡੈਂਸੀ ਦਿੰਦਾ ਹੈ ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਇੱਥੇ plus two pass out student minimum ਉਹਦੇ ਕੋਲ ਪੰਜਾਹ ਪਰਸੈਂਟ ਨੰਬਰ ਹੋਣ ਕਿਸੇ ਵੀ ਬੋਰਡ ਤੋਂ ਔਰ ਬਿਨਾਂ ielts, pte ਦੇ ਤੁਸੀਂ ਜਾ ਸਕਦੇ ਹੋ। ਜੇਕਰ ਤੁਹਾਡੀ ਕੁਆਲੀਫਿਕੇਸ਼ਨ ਪਲੱਸ ਟੂ ਹੈ, ਬਿਨਾਂ ielts, pte ਦੇ ਜਾਣਾ ਹੈ ਤਾਂ ਤੁਹਾਨੂੰ ਮਿਲੂਗਾ ਡਿਪਲੋਮਾ ਕੋਰਸ, ਜਿਹੜਾ ਫਰਦਰ ਤੁਸੀਂ ਕ੍ਰੈਡਿਟ ਟ੍ਰਾਂਸਫਰ ਦੇ ਜ਼ਰੀਏ ਡਿਗਰੀ ਦੇ ਵਿੱਚ ਅਪਗ੍ਰੇਡ ਵੀ ਕਰ ਸਕਦੇ ਹੋ। ਸੋ ਇੱਥੇ ਤੁਹਾਨੂੰ ਦ ਵੀਜ਼ਾ ਆਫਿਸ ਦੀ ਟੀਮ ਦੇਗੀ April intake. Yes, April intake ਦੇ ਵਿੱਚ ਤੁਸੀਂ ਅਗਰ ਪਲੱਸ ਟੂ ਪੰਜਾਹ ਪਰਸੈਂਟ ਨੰਬਰ ਨੇ ਤਾਂ ਤੁਸੀਂ ਬਿਨਾਂ ielts ਦੇ ਸਪਾਊਸ ਦੇ ਨਾਲ ਅੱਜ ਹੀ ਆਪਣੀ application ਲਾ ਸਕਦੇ ਹੋ। ਥੋੜਾ ਐਡਵਾਂਸ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਆਪਣੀ application ਨੂੰ ਪ੍ਰੋਸੀਡ ਕਰਨ ਦੇ ਲਈ। ਕਾਰਨ ਕੀ ਹੈ ਕਿ Finland ਦੀ ਐਮਬੈਸੀ ਦਾ ਪ੍ਰੋਸੈਸਿੰਗ time ਥੋੜਾ ਜ਼ਿਆਦਾ ਹੈ ਉਹ ਕੰਪੈਰੀਟਿਵਲੀ ਟੂ ਅਦਰ ਕੰਟਰੀਜ਼। ਜਿੱਥੇ canada, uk ਜਾਂ australia ਦੀ ਗੱਲ ਕਰੀਏ, ਇੱਥੇ ਤੁਹਾਡਾ ਸਮਾਂ ਥੋੜਾ ਜਿਹਾ ਵੱਧ ਲੱਗਦਾ ਹੈ। ਸੋ ਅਪਾਇੰਟਮੈਂਟ ਤਾਂ ਕਿ ਤੁਸੀਂ ਔਨ time ਆਪਣੇ ਸਪਾਊਸ ਦੇ ਨਾਲ ਲੈ ਸਕੋ, ਕਈ ਵਾਰ ਉਹ ਵੀ ਅੱਗੇ ਪਿੱਛੇ ਹੋ ਜਾਂਦੀ ਹੈ। ਸੋ ਮੈਂ ਬੈਟਰ ਇਹੀ ਸੁਜੈਸਟ ਕਰੂੰਗਾ ਕਿ ਜੇ ਤੁਸੀਂ April intake ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤਾਂ this is the exact right time. ਕਾਰਨ ਕੀ ਹੈ? ਇੱਕ ਤਾਂ ਐਮਬੈਸੀ ਦਾ ਪ੍ਰੋਸੈਸਿੰਗ time ਵੱਧ ਹੈ, ਸੈਕੰਡਲੀ ਕੀ ਹੈ ਕਿ ਉਹਦੇ ਵਿੱਚ ਐਪਲੀਕੇਸ਼ਨਸ ਜਿਹੜੀਆਂ ਨੇ, ਜਿਹੜੀਆਂ ਸੀਟਸ ਨੇ, ਉਹ ਬਹੁਤ ਫਾਸਟ ਭਰਦੀਆਂ ਨੇ ਕਿਉਂਕਿ ਸਾਰੇ ਕੰਟਰੀਜ਼ ਬਾਕੀ ਸਟੂਡੈਂਟਸ ਨੂੰ ਗ੍ਰੈਜੂਏਟ ਮੰਗਦੇ। ਸੋ ਇੱਥੇ ਪਲੱਸ ਟੂ ਪਾਸ ਆਊਟ ਵੀ ਜਾ ਸਕਦਾ ਹੈ, ਫੁੱਲ time ਵਰਕ ਕਰ ਸਕਦਾ ਹੈ। ਚਾਰ ਸਾਲ ਦੇ ਵਿੱਚ ਤੁਹਾਨੂੰ ਉੱਥੋਂ ਦਾ ਲੀਗਲ ਸਟੇ ਦੇ ਨਾਲ ਤੁਹਾਨੂੰ ਰੈਜ਼ੀਡੈਂਸੀ ਮਿਲੂਗੀ। ਔਰ ਸਭ ਤੋਂ ਵੱਡੀ ਗੱਲ ਔਰ ਸਭ ਤੋਂ ਵੱਡਾ ਬੈਨੀਫਿਟ ਮੈਂ ਤੁਹਾਨੂੰ ਇੱਥੇ ਐਡ ਕਰ ਦਿੰਦਾ ਕਿ ਜੇ ਤੁਸੀਂ ਵੀਜ਼ਾ ਆਫਿਸ ਦੇ ਨਾਲ ਆਪਣੀ application ਲਾਉਂਦੇ ਹੋ ਤਾਂ ਡੈਫੀਨੇਟਲੀ ਤੁਸੀਂ ਦੇ ਸਕਦੇ ਹੋ ਸਾਰੇ ਪੈਸੇ visa ਲੱਗਣ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ, ਸਾਡੇ ਅੱਜ ਦੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਔਰ ਇਸ ਨੰਬਰ ਦੇ ਜ਼ਰੀਏ ਤੁਸੀਂ ਟੈਲੀਫੋਨ ਕਰੋ, ਹਰ ਉਹ ਸਵਾਲ ਪੁੱਛੋ ਜਿਹੜਾ ਤੁਹਾਡੇ ਜ਼ਿਹਨ 'ਚ ਹੈ। ਨੇੜੇ ਦੇ ਦਫ਼ਤਰ ਜਾਓ, ਆਨਲਾਈਨ ਅਪਾਇੰਟਮੈਂਟ ਲਓ, ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਕਰੋ। ਕਿਸੇ ਵੀ ਰੂਪ 'ਚ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਨਹੀਂ ਬਾਕੀ ਬਚਣਾ ਚਾਹੀਦਾ। ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ ਤਾਂ ਕਿ ਤੁਹਾਡੇ ਤੋਂ ਗਲਤੀ ਨਾ ਹੋਵੇ। ਧੰਨਵਾਦ।